ਮੋਗਾ ਦੇ ਕਸਬਾ ਬਾਘਾ ਪੁਰਾਣਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਹੋਣ ਲਈ ਆਈ ਇੱਕ ਗਰਭਵਤੀ ਔਰਤ ਨੂੰ ਹਸਪਤਾਲ ਦੇ ਅਮਲੇ ਵੱਲੋਂ ਦਾਖਲ ਨਾ ਕੀਤੇ ਜਾਣ ਤੇ ਪੀੜਤ ਔਰਤ ਨੇ ਹਸਪਤਾਲ ਦੇ ਗੇਟ ਦੇ ਬਾਹਰ ਹੀ ਬੱਚੇ ਨੂੰ ਜਨਮ ਦੇ ਦਿੱਤਾ। ਜਦੋਂ ਇਸ ਬਾਰੇ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹਸਪਤਾਲ ਪ੍ਰਸ਼ਾਸਨ ਅਤੇ Punjab ਸਰਕਾਰ ਨੂੰ ਜੰਮ ਕੇ ਖਰੀਆਂ ਖੋਟੀਆਂ ਸੁਣਾਈਆਂ। ਜਦੋਂ ਪੱਤਰਕਾਰਾਂ ਨੇ ਇਸ ਸੰਬੰਧੀ ਹਸਪਤਾਲ ਦੇ ਮੈਡੀਕਲ ਅਧਿਕਾਰੀ ਰਾਜਿੰਦਰ ਸਿੰਘ ਨਾਲ ਗੱਲਬਾਤ ਕਰਨੀ ਚਾਹੀ ਤਾਂ ਪਹਿਲਾਂ ਉਹ ਕੈਮਰੇ ਸਾਹਮਣੇ ਕੁਝ ਵੀ ਬੋਲਣ ਤੋਂ ਬਚਦੇ ਨਜ਼ਰ ਆਏ, ਪਰ ਬਾਅਦ ਵਿੱਚ ਉਹਨਾਂ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਹਨਾਂ ਨੂੰ ਕੁਝ ਵੀ ਜਾਣਕਾਰੀ ਨਹੀਂ ਹੈ।
ਸਟ੍ਰੈਚਰ ਤੇ ਪਾਈ ਬਾਹਰ ਲਾ ਲਈ ਵੀ ਮੈਡਮਾਂ ਕੋਲੇ ਗਏ ਭੱਜ ਕੇ ਵੀ ਅੰਦਰ ਦਾਖਲ ਕਰੋ। ਉਹਨਾਂ ਨੇ ਨਹੀਂ ਅੰਦਰੋਂ ਕੋਈ ਦਿੱਤਾ ਉਹਨਾਂ ਨੂੰ ਘਾਰਾ। ਫਿਰ ਦੂਰੀ ਵਾਰ ਅਸੀਂ ਘੱਲਿਆ ਵੀ ਦੂਰੀ ਵਾਰ ਫਿਰ ਜਾਓ ਦਾਖਲ ਕਰੋ। ਫਿਰ ਤੀਜੀ ਵਾਰ ਮੈਨੂੰ ਕਹਿੰਦੇ ਬਾਈ ਤੂੰ ਚੱਲ ਨਾਲ। ਮੈਂ ਜਾ ਕੇ ਕਿਹਾ ਮੈਨੂੰ ਉਹ ਮੁੰਡਿਆਂ ਦੇ ਸਮਾਏ ਗਲ ਪੈਂਦੀਆਂ ਸੀ ਮੈਡਮਾਂ, ਕਹਿਣ ਤੁਸੀਂ ਸਾਨੂੰ ਸਿਆਪਾ ਪਾ ਦੇਣੀ ਇੱਥੇ। ਉਹਨੇ ਚਿਰ ਨੂੰ ਪੰਦਰਾਂ ਵੀਹ ਮਿੰਟ 'ਚ ਝਗੜਾ ਝੁਗੜਾ ਕਰਦੇ ਉਹਨਾਂ ਨੇ ਡਿਲੀਵਰੀ ਸੜਕ ਤੇ ਬਾਹਰ ਹੋ ਗਈ, ਵਿਹੜੇ ਦੇ ਵਿੱਚ ਹੀ ਕੇਸ ਬਾਹਰ ਹੋ ਗਿਆ।
ਦੇਖੋ, ਸਾਨੂੰ ਜ਼ਿਆਦਾ ਸਟਾਫਾਂ ਨੇ ਦੱਸਣਾ ਹੁੰਦਾ, ਅਸੀਂ ਔਨ ਕਾਲ ਹੁੰਦੇ ਹਾਂ, ਠੀਕ ਹੈ, ਈਵਨਿੰਗ Night ਦੇ ਉੱਤੇ, ਤੇ ਜਾਂ ਸਾਨੂੰ ਦੱਸਣਾ ਹੁੰਦਾ ਫਾਰਮਾਸਿਸਟ ਔਨ ਜਿਹੜੇ ਇੱਥੇ ਰਹਿੰਦੇ ਨੇ ਡਿਊਟੀ ਦੇ ਉੱਤੇ। ਸਾਨੂੰ ਨਾ ਤਾਂ ਕਿਸੇ ਨੇ ਇਨਫੋਰਮ ਕੀਤਾ, ਨਾ ਸਟਾਫ ਨੇ ਦੱਸਿਆ ਤੇ ਨਾ ਹੀ ਕਿਸੇ ਫਾਰਮਾਸਿਸਟ ਨੇ ਦੱਸਿਆ। ਜੇ ਸਾਨੂੰ ਦੱਸ ਦਿੰਦੇ, ਅਸੀਂ ਆ ਕੇ ਤੁਹਾਡਾ ਸਾਰਾ ਮਸਲਾ ਜਿਹੜਾ ਸੀਗਾ ਹੱਲ ਕਰ ਦਿੰਦੇ। ਪਰ ਹੁਣ ਜ- ਜਿਹੜਾ ਬੱਚਾ ਆ ਤੇ ਜਿਹੜੀ ਫੀਮੇਲ ਆ, ਉਹ ਬਿਲਕੁਲ ਠੀਕ ਠਾਕ ਨੇ, ਠੀਕ ਹੈ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।